ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Sonu Kaur versus Narula family. Video ਬੜੀ ਇੰਟਰਸਟਿੰਗ ਹੋਣ ਵਾਲੀ ਆ ਤੇ ਨਰੂਲਾ ਫੈਮਿਲੀ ਨੂੰ ਤੁਸੀਂ ਜਾਣਦੇ ਹੋਵੋਗੇ, ਉਹ ਕਿਸੇ ਵੀ ਜਾਣ ਪਹਿਚਾਣ ਦੀ ਮੁਹਤਾਜ ਨਹੀਂਗੀ। ਤੇ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਮੇਰਾ ਵੀਰ ਸੰਧਾਰਾ ਲਿਆਇਆ ਨੀ ਲਾਂਬੇ ਚੀਰ ਕੇ ਪੈਂਡੇ ਆਇਆ, ਮੈਂ ਤੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਕੱਲ ਆਇਆ ਅਮੜੀ ਜਾਇਆ ਅਮੜੀ ਦੇ ਜਾਇਆ ਵੇ ਹੁਣ ਮਿਲਣਾ ਏ ਗਲ ਲੱਗ ਮਿਲੀਏ।
ਪਹਿਲਾਂ ਤਾਂ ਆਹ ਜੈਸਮੀਨ ਮਹਿਲ ਬਾਰੇ ਮਾੜੀ ਜੀ ਗੱਲ ਕਰ ਲਈਏ। ਇਹਨੂੰ ਪਤਾ ਨਹੀਂ ਕਿਹਨੇ ਪੰਪ ਦੇ ਤੇ ਕਿਹਦੀ ਚੱਕ ਦੇ ਵਿੱਚ ਆ ਕੇ ਇਹ ਜਿਹੜੇ ਹੈਗੇ ਆ ਵਲੌਗ ਦੇ ਵਿੱਚ ਅੱਜ ਕੱਲ੍ਹ ਨਾ ਗਾਣੇ ਗਾਉਣ ਲੱਗ ਜਾਂਦੀ ਆ, ਵੀ ਜਿਵੇਂ ਪਤਾ ਨਹੀਂ ਇਹਦੀ ਆਵਾਜ਼ ਕਿੰਨੀ ਕੁ ਸੁਰੀਲੀ ਹੋਵੇ। ਇਹਨੂੰ ਇੰਨਾ ਨਹੀਂ ਪਤਾ ਵੀ ਕੰਨਾਂ ਦੇ ਵਿੱਚੋਂ ਕੀੜੇ ਕੱਢ ਦਿੰਦੀ ਆ, ਇਹਦੀ ਐਡੀ ਘਟੀਆ ਆਵਾਜ਼ ਆ। ਵੀ ਤੂੰ ਵਲੌਗ ਬਣਾਉਣਾ, ਤੂੰ ਪ੍ਰੋਪਰ ਬੰਦਿਆਂ ਵਾਂਗੂ ਵਲੌਗ ਬਣਾ ਲਾ। ਬਾਕੀ ਇਹਨਾਂ ਦੇ ਨਾ ਰੀਸੈਂਟਲੀ ਜਿਹੜੇ ਵਲੌਗਸ ਆਏ ਨੇ, ਉਹ ਇਹੀ ਆਏ ਨੇ ਵੀ ਭੈਣਾਂ ਦੇ ਘਰੇ ਸੰਧਾਰਾ ਲੈ ਕੇ ਗਏ ਨੇ। ਚਲੋ ਜਿੰਨਾ ਮਾਪਿਆਂ ਤੋਂ ਸਰਦਾ ਓਨਾ ਕੁੜੀਆਂ ਨੂੰ ਦਿੰਦੇ ਨੇ, ਪਰ ਇਹਨਾਂ ਨੇ ਸ਼ੋਸ਼ੇਬਾਜ਼ੀਆਂ ਜ਼ਿਆਦਾ ਕੀਤੀਆਂ, ਠੀਕ ਹੈ। ਵਲੌਗਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਮਤਲਬ ਦਿਖਾਇਆ ਗਿਆ ਗਾ ਵੀ ਜਿਹੜਾ ਮੈਨੂੰ ਲੱਗਦਾ ਵੀ ਹੱਦ ਤੋਂ ਪਰੇ ਆ।
ਹੁਣ ਥੋੜੀ ਦੇਰ ਬਾਅਦ ਵਨੀਲਾ ਦਾ ਵੀ ਫਲੇਵਰ ਆਏਗਾ।
ਇਹ ਨਾਰਮਲ ਫਾਈਵ ਸਟਾਰ ਨਾਲੋਂ ਅੱਛੀ ਹੈ।
ਇੱਕ ਆਹ ਕਮਲ ਪਟਿਆਲਾ, ਇਹ ਇੰਨੀ ਕੁ ਮਤਲਬ ਕਿ ਘਟੀਆ ਗੀ ਨਾ, ਮੈਨੂੰ ਲੱਗਦਾ ਵੀ ਬਰੋਬਰ ਦੇ ਜਵਾਕ ਹੋਏ ਪਏ ਆ, ਫਿਰ ਵੀ ਇਹਨੂੰ ਕੋਈ ਸੰਗ ਸ਼ਰਮ ਨਾਮ ਦੀ ਚੀਜ਼ ਹੈ ਨਹੀਂ, ਠੀਕ ਹੈ। ਅੱਧ ਨੰਗੀ ਹੋ ਕੇ ਜਿਹੜਾ ਹੈਗਾ ਇਹ ਬੱਚਿਆਂ ਦੇ ਸਾਹਮਣੇ ਬੈਠ ਜਾਂਦੀ ਆ, ਉੱਤੋਂ ਵਲੌਗ ਬਣਾਉਣ ਲੱਗ ਜਾਂਦੀ ਆ। ਮੈਂ ਇਹਦੇ ਉੱਪਰ ਇੱਕ ਸਪੈਸ਼ਲ ਵਲੌਗ ਲੈ ਕੇ ਆਉਂਗੀ ਵੀ ਇਹਨੇ ਨਾ ਹੁਣ ਕਿਹਾ ਵੀ ਮੈਂ ਲੋਕਾਂ ਦੀ ਸੋਚ ਨਹੀਂ ਬਦਲ ਸਕਦੀ, ਪਰ ਲੋਕਾਂ ਦੀ ਖਾਤਰ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਐਦਾਂ ਹੀ ਕੰਟੀਨਿਊ ਰੱਖਣਾ ਤੇ ਮੈਂ ਆਪਣੇ ਆਪ ਨੂੰ ਬਦਲਾਂਗੀ। ਮੈਂ ਹੁਣ ਸੂਟ ਪਾਉਣ ਲੱਗ ਗਈ, ਗਲੇ ਵੀ ਨਹੀਂ ਡੀਪ ਪਾਉਂਦੀ। ਤੇ ਫਿਰ ਪੁੱਛਣ ਵਾਲਾ ਹੋਵੇ ਵੀ ਆਹ ਕੀ ਆ, ਉੱਤੋਂ ਜਾਣ ਬੁੱਝ ਕੇ ਚਾਦਰ ਚੱਕ ਕੇ ਦਿਖਾਉਂਦੀ ਆ ਵੀ ਤੈਨੂੰ ਚਾਦਰ ਜਦੋਂ ਚੰਗੀ ਭਲੀ ਲੋਟ ਕੀਤੀ ਹੋਈ ਆ, ਚੱਕ ਕੇ ਨੇ ਉੱਥੇ ਹੀ ਫੇਰ ਰੱਖਤੀ। ਫਿਰ ਦਿਖਾਉਣਾ ਕੀ ਚਾਹੁੰਦੀ ਸੀ ਇਹ ਵਲੌਗ ਦੇ ਵਿੱਚ? ਵਿਊ ਆਉਣੇ ਸੀ ਇਸ ਚੱਕਰ ਦੇ ਨਾਲ। ਕਦੇ ਅੰਡਰਗਾਰਮੈਂਟਸ ਦਿਖਾਉਂਦੀ ਆ, ਕਦੇ ਕੁਛ ਦਿਖਾਉਂਦੀ ਆ। ਪਹਿਲੀ ਗੱਲ ਵੀ ਐਡੇ ਐਡੇ ਗੱਭਰੂ ਬਰੋਬਰ ਦੇ ਪੁੱਤ ਹੋਏ ਪਏ ਆ ਤੇ ਇਹੋ ਜਿਹੇ ਛੋਟੇ ਛੋਟੇ ਕੱਪੜੇ ਪਾ ਕੇ ਇਹਨੂੰ ਸ਼ਰਮ ਨਹੀਂ ਆਉਂਦੀ? ਕੋਈ ਇਹਨੂੰ ਸਮਝਾਉਣ ਵਾਲਾ ਹੈ ਨਹੀਂਗਾ। ਮਤਲਬ ਇਹਨਾਂ ਨੇ ਨਾ ਵਲੌਗ ਦੇ ਚੱਕਰ ਦੇ ਵਿੱਚ, ਵਲੌਗਾਂ ਦੇ ਚੱਕਰ ਦੇ ਵਿੱਚ ਜਮਾਂ ਬੇੜਾ ਗਰਕ ਕਰ ਰੱਖਿਆ ਦੁਨੀਆ ਦਾ। ਤੇ ਹੁਣ ਆਪਾਂ ਆਉਂਦੇ ਆ ਦੁਨੀਆਦਾਰੀ ਨੂੰ ਛੱਡ ਕੇ ਮੇਨ ਮੁੱਦੇ ਤੇ, ਸੋਨੂ ਕੌਰ ਉਰਫ ਕਾਲੋ ਤੇ। ਕਾਲੋ ਹਾਲਾਂਕਿ ਉਹਨੂੰ ਸਾਰੇ ਕਹਿੰਦੇ ਨੇ, ਮੈਂ ਇਕੱਲੀ ਨਹੀਂ ਕਹਿ ਰਹੀ। ਤੇ ਚਲੋ ਮੰਨਦੇ ਆ ਕਿ ਆਪਾਂ ਨੂੰ ਕਿਸੇ ਦੇ ਰੰਗ ਰੂਪ ਦੇ ਉੱਪਰ ਟਿੱਪਣੀ ਨਹੀਂ ਕਰਨੀ ਚਾਹੀਦੀ, ਤੇ ਪਰ ਫਿਰ ਵੀ ਉਹਦੀਆਂ ਜਿਹੜੀਆਂ ਹਰਕਤਾਂ, ਇੱਕ ਹੁੰਦਾ ਨਾ ਵੀ ਰੱਬ ਮਤਲਬ ਕੋਈ ਔਗਣ ਦਿੰਦਾ ਤਾਂ ਬੰਦੇ ਦੇ ਵਿੱਚ ਗੁਣ ਵੀ ਜ਼ਰੂਰ ਹੁੰਦਾ, ਪਰ ਮੈਨੂੰ ਲੱਗਦਾ ਨਾ ਵੀ ਜਿਹੜੀ ਇਹ ਸੋਨੂ ਕੌਰ ਆ, ਸੋ ਕਾਲਡ ਸੋਨੂ ਕੌਰ, ਇਹਦੇ ਵਿੱਚ ਬਸ ਗੁਣ ਤਾਂ ਕੋਈ ਹੈ ਨਹੀਂ, ਸਾਰੀ ਔਗਣਾਂ ਨਾਲ ਹੀ ਭਰੀ ਆ। ਕਹਿੰਦੇ ਹੁੰਦੇ ਜਿਹੜਾ ਛੋਟਾ ਭਾਂਡਾ ਹੁੰਦਾ ਨਾ, ਬਹੁਤ ਜਲਦੀ ਉਛਲ ਜਾਂਦਾ ਹਨਾ, ਇਹਦੀ ਉਹ ਚੀਜ਼ ਹੋਈ ਪਈ ਆ। ਮੈਂ ਇੱਕ ਵੀਡੀਓ ਇਹਦੇ ਤੇ ਪਿੱਛੇ ਜੇ ਬਣਾ ਚੁੱਕੀ ਆ ਵੀ ਇਹਨੂੰ ਸ਼ਾਰਟ ਮੂਵੀਜ਼ ਦੇ ਵਿੱਚ ਕੰਮ ਕਰਨ ਵਾਸਤੇ ਕਾਲ ਕੀਤੀ ਗਈ ਸੀ। ਪ੍ਰਵੀਨ ਨਾਮ ਦੀ ਇੱਕ ਕੁੜੀ ਹੈ ਜਿਹੜੀ ਪੰਜਾਬੀ ਸ਼ਾਰਟ ਫਿਲਮਾਂ 'ਚ ਕੰਮ ਕਰਦੀ ਆ। ਇਹਨੇ ਉਹਨੇ ਤਾਂ ਚਲੋ ਮਾਣ ਤਾਣ ਨਾਲ ਵੀ ਚਲੋ ਅੱਜ ਕੱਲ੍ਹ ਕੁੜੀ ਚੱਲ ਰਹੀ ਆ ਵਧੀਆ, ਉਹਦੀਆਂ ਰੀਲਸ ਚੱਲ ਰਹੀਆਂ ਇੰਸਟਾ ਤੇ, ਵਧੀਆ ਫੈਨ ਫੋਲੋਇੰਗ ਆ, ਵੀ ਚਲੋ ਆਪਾਂ ਉਹਦੇ ਨਾਲ ਕੰਮ ਕਰਦੇ। ਉਹ ਕਹਿੰਦੀ ਪੰਜ ਸੱਤ ਹਜ਼ਾਰ ਰੁਪਇਆ ਨਾਰਮਲ ਆ, ਪਰ ਇਹ ਤਾਂ ਕਹਿੰਦੇ ਹੁੰਦੇ ਨਾ ਵੀ ਜਦੋਂ ਆਪਾਂ ਨੂੰ ਥੋੜ੍ਹਾ ਜਿਹਾ ਮਿਲਣ ਲੱਗ ਜੇ ਫਿਰ ਬੰਦਾ ਨਾ ਮੂੰਹ ਟੱਡਣ ਲੱਗਾ ਵੇਂਹਦਾ ਨਹੀਂ। ਤੇ ਇਹਨੂੰ ਕਿਸੇ ਨੇ ਇਹ ਚੀਜ਼ ਨਹੀਂ ਦੱਸੀ ਵੀ ਜਦੋਂ ਜ਼ਿਆਦਾ ਮੂੰਹ ਟੱਟਦੇ ਆ ਨਾ ਤਾਂ ਮੂੰਹ 'ਚ ਮੱਖੀ ਵੜ ਜਾਂਦੀ ਹੁੰਦੀ ਹੈ। ਇਹੋ ਜਿਹੀ ਨੂੰ ਤਾਂ ਨਾ ਕੋਈ ਘਰ ਦਾ ਝਾੜੂ ਪੋਚਾ ਕਰਨ ਨੂੰ ਨਾ ਸੱਦੇ। ਲੋਕਾਂ ਨੇ ਕਮੈਂਟਾਂ ਦੇ ਵਿੱਚ ਇਹ ਚੀਜ਼ ਕਹੀ ਆ, ਮੈਂ ਨਹੀਂ ਕਹਿੰਦੀ, ਹਨਾ। ਤੇ ਇਹਨੇ ਕੀ ਕੀਤਾਗਾ, ਵੀਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਇੱਕ ਦਿਨ ਦੇ ਸ਼ੂਟ ਦੀ, ਠੀਕ ਹੈ। ਸ਼ਾਰਟ ਫਿਲਮ ਦੇ ਵਿੱਚ ਓਬਵੀਅਸ ਆ ਵੀ ਦੋ ਤਿੰਨ ਦਿਨ ਦਾ ਸ਼ੂਟ ਤਾਂ ਹੁੰਦਾ, ਪਲੱਸ ਪੱਚੀ ਸੌ ਰੁਪਏ ਆਉਣ ਜਾਣ ਦਾ ਕਿਰਾਇਆ, ਪਲੱਸ ਕਹਿੰਦੀ ਸੀ ਰਹਿਣ ਖਾਣ ਦਾ ਜਾਂ ਜੋ ਵੀ ਮੇਰਾ ਇੰਤਜ਼ਾਮ ਹੋਊਗਾ ਉਹ ਤੁਸੀਂ ਕਰਨਾ। ਇਹਦਾ ਮਤਲਬ ਵੀ ਘੱਟੋ ਘੱਟ ਤੀਹ ਪੈਂਤੀ ਹਜ਼ਾਰ ਰੁਪਇਆ ਇੱਕ ਦਿਨ ਦਾ। ਤੇ ਤੁਹਾਨੂੰ ਹਾਸਾ ਨਹੀਂ ਆ ਰਿਹਾ ਸੁਣ ਕੇ ਵੀ ਤੁਹਾਨੂੰ ਲੱਗਦਾ ਵੀ ਇੰਨੀ ਔਕਾਤ ਹੈਗੀ ਇਹਦੀ ਤੀਹ ਪੈਂਤੀ ਹਜ਼ਾਰ ਰੁਪਇਆ ਇੱਕ ਦਿਨ ਦਾ? ਫਿਰ ਇਹਨੂੰ ਲੱਗਦੀਆਂ ਮਿਰਚਾਂ ਜਦੋਂ ਇਹਨੂੰ ਕੋਈ ਕੁਛ ਕਹਿੰਦਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਨਰੂਲਾ ਫੈਮਿਲੀ ਦੀ ਮੈਂ ਗੱਲ ਕਿਉਂ ਕਰ ਰਹੀ ਹਾਂ। ਨਰੂਲਾ ਫੈਮਿਲੀ ਬਾਰੇ ਮੈਂ ਇਹ ਗੱਲ ਤੁਹਾਡੇ ਸਭ ਦੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਮੈਂ ਪਿੱਛੇ ਜੇ ਵੀ ਇੱਕ ਵੀਡੀਓ ਪਾਈ ਸੀ ਜਦੋਂ ਉਹਨਾਂ ਨੇ ਇੱਕ ਜਿਹੜੇ ਹੈਗੇ ਨੇ ਮਤਲਬ ਗਰੀਬ ਕਿਸਾਨ ਸੀਗੇ ਜਿਨ੍ਹਾਂ ਦੀ ਫਸਲ ਜਿਹੜੀ ਸੀਗੀ ਉਹ ਸੜ ਕੇ ਸੁਆਹ ਹੋ ਗਈ ਸੀ, ਤੇ ਇਹਨਾਂ ਨੇ ਉਸ ਇਨਸਾਨਾਂ ਦੀ ਆ ਕੇ ਮਦਦ ਕੀਤੀ, ਠੀਕ ਹੈ, ਤੇ ਲੱਖਾਂ ਦੇ ਵਿੱਚ ਮਦਦ ਕੀਤੀ। ਕੋਈ ਇਹ ਨਹੀਂਗਾ ਕਿ ਸੌ ਪੰਜਾਹ ਦੇ ਵਿੱਚ, ਲੱਖਾਂ ਦੇ ਵਿੱਚ ਮਦਦ ਕੀਤੀ। ਇਹ ਤੋਂ ਪਹਿਲਾਂ ਵੀ ਕਈ ਗਰੀਬ ਪਰਿਵਾਰਾਂ ਦੀ ਇਹਨਾਂ ਨੇ ਮਦਦ ਕੀਤੀ ਹੈ। ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਨੂੰ ਮੈਂ Sonu Kaur ਵਰਸਸ ਨਰੂਲਾ ਫੈਮਿਲੀ ਇਸ ਲਈ ਕਰ ਰਹੀ ਹਾਂ ਵੀ ਇਨਸਾਨ ਨੂੰ ਆਪਣੀ ਔਕਾਤ ਜਿਹੜੀ ਹੈਗੀ ਉਹ ਭੁੱਲਣੀ ਨਹੀਂ ਚਾਹੀਦੀ। ਹਾਲਾਂਕਿ ਜਿਹੜੇ ਇਹ ਨਰੂਲਾ ਫੈਮਿਲੀ ਹੈ ਨਾ, ਨਰੂਲਾ ਫੈਮਿਲੀ ਵੀ ਸਟਰਗਲ ਕਰਕੇ ਪਹੁੰਚੀ ਆ, ਕੋਈ ਦਾਦਿਆਂ ਪੜਦਾਦਿਆਂ ਨੇ ਤਾਂ ਉਹਨਾਂ ਨੂੰ ਇੰਨਾ ਕੁਛ ਉਹ ਕਰਕੇ ਨਹੀਂ ਦਿੱਤਾ ਸੀ। ਜਿਨ੍ਹਾਂ ਦੇ ਮਿਲੀਅਨ ਦੇ ਵਿੱਚ ਫੋਲੋਅਰਸ ਨੇ ਉਹ ਅੱਜ ਵੀ ਡਾਊਨ ਟੂ ਅਰਥ ਨੇ। ਤੇ ਇਹ ਇਹਨੇ ਉਸ ਕੁੜੀ ਨੇ ਇਹਨੂੰ ਕੰਮ ਵਾਸਤੇ ਕਾਲ ਕੀਤੀ ਵੀ ਤੈਨੂੰ ਰੋਜ਼ੀ ਰੋਟੀ ਵਾਸਤੇ ਕਾਲ ਕੀਤੀ ਆ, ਤੂੰ ਉਹਦੇ ਨਾਲ ਐਟੀਟਿਊਡ 'ਚ ਗੱਲ ਕਰ ਰਹੀ ਆ। ਹੁਣ ਮੇਨ ਗੱਲ ਮੈਂ ਇਹ ਕਰਨਾ ਚਾਹੁੰਦੀ ਆ ਵੀ ਮੈਂ ਨਾ ਇੱਕ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ, ਤੁਹਾਨੂੰ ਪਤਾ ਮੇਰੀਆਂ ਰੀਲਸ ਜਿਹੜੀਆਂ ਹੈਗੀਆਂ ਉਹ ਤੁਸੀਂ ਬਹੁਤ ਪਿਆਰ ਦਿੰਦੇ ਹੋ, ਤਾਂ ਉਸ ਰੀਲ ਤੇ ਜਿਹੜੇ ਹੈਗੇ ਨੇ Kapil Narula sir, respected Kapil Narula sir ਕਹੂੰਗੀ ਮੈਂ, ਸੱਚੀ ਵਾਕਈ ਡਾਊਨ ਟੂ ਅਰਥ ਨੇ। ਜਿੰਨਾ ਮੈਂ ਵੀਡੀਓ ਦੇ ਵਿੱਚ ਦੇਖਦੀ ਹੁੰਦੀ ਸੀ, ਕਈ ਵਾਰੀ ਆਪਾਂ ਸੋਚਦੇ ਨਾ ਆਪਣੇ ਮਨ 'ਚ ਆਉਂਦਾ ਵੀ ਹਾਂ ਸ਼ਾਇਦ ਯਾਰ ਦਿਖਾਵਾ, ਪਰ ਨਹੀਂ, ਉਹ ਵਾਕਈ ਓਨੇ ਚੰਗੇ ਇਨਸਾਨ ਨੇ। ਉਹਨਾਂ ਨੇ ਨਾ ਮੇਰੀ ਵੀਡੀਓ ਦੇ ਉੱਪਰ ਮਤਲਬ ਮੇਰੀ ਵੀਡੀਓ ਲਾਈਕ ਕੀਤੀ, ਮੈਨੂੰ ਬੜੀ ਖੁਸ਼ੀ ਹੋਈ, ਜਿੱਦਾਂ ਆਪਾਂ ਨੂੰ ਖੁਸ਼ੀ ਹੁੰਦੀ ਹੈ ਹਨਾ, ਕਿਉਂਕਿ ਆਪਾਂ ਹਜੇ ਸਟਰਗਲ ਕਰ ਰਹੇ ਹਾਂ ਤੇ ਉਹ ਆਲਰੇਡੀ ਇਹ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਕਿਸੇ ਵਧੀਆ ਜਗ੍ਹਾ ਤੇ ਪਹੁੰਚ ਚੁੱਕੇ ਆ ਹਨਾ, ਚੰਗਾ ਨਾਮ ਤੇ ਚੰਗਾ ਫੇਮ ਆ ਉਹਨਾਂ ਕੋਲੇ, ਤੇ ਆਪਾਂ ਨੂੰ ਖੁਸ਼ੀ ਹੁੰਦੀ ਹੈ। ਮੈਂ ਨਾ ਉਹ ਸਟੋਰੀ ਲਾਤੀ ਵੀ ਉਹਨਾਂ ਨੇ ਜਿਹੜਾ ਹੈਗਾ ਮੈਨੂੰ ਮੇਰੀ ਵੀਡੀਓ ਨੂੰ ਲਾਈਕ ਕੀਤਾ, ਤੇ ਤੁਹਾਨੂੰ ਪਤਾ ਵੀ ਉਹਨਾਂ ਨੇ ਨਾ ਮਤਲਬ ਮੈਨੂੰ ਹੱਥ ਜੋੜ ਕੇ ਇੱਦਾਂ ਮਤਲਬ ਮੈਨੂੰ ਮੋਜ਼ੀ ਜੇ ਭੇਜੇ ਤੇ ਮੈਨੂੰ ਬੜੀ ਖੁਸ਼ੀ ਹੋਈ। ਫਿਰ ਮੈਂ ਉਹਨਾਂ ਨੂੰ ਆਪਣੇ ਵੱਲੋਂ ਕਿਹਾ, ਮੈਂ ਕਿਹਾ ਵੀ ਸਰ ਜਦੋਂ ਤੁਸੀਂ ਬਠਿੰਡਾ ਸਾਈਡ ਆਏ, ਹਾਲਾਂਕਿ ਉਹ ਜਗਰਾਉਂ ਸਾਈਡ ਤੋਂ ਹਨ, ਤੇ ਜਦੋਂ ਤੁਸੀਂ ਆਏ ਤਾਂ ਤੁਸੀਂ ਪਲੀਜ਼ ਮੈਨੂੰ ਜ਼ਰੂਰ ਮਿਲ ਕੇ ਜਾਇਓ ਵਿਦ ਫੈਮਿਲੀ। ਤੇ ਉਹਨਾਂ ਨੇ ਮੈਨੂੰ ਰਿਪਲਾਈ ਵੀ ਕੀਤਾ, ਕਹਿੰਦੇ ਸ਼ੋਰ, ਜਦੋਂ ਵੀ ਅਸੀਂ ਇੱਧਰ ਗੇੜਾ ਲੱਗਿਆ ਤੁਹਾਨੂੰ ਮੈਸੇਜ ਕਰਾਂਗੇ। ਤੇ ਇਹ ਹੁੰਦੇ ਆ ਡਾਊਨ ਟੂ ਅਰਥ ਬੰਦੇ। ਤੇ ਮੈਨੂੰ ਲੱਗਦਾ ਵੀ ਜਿਹੜੀ Sonu kaur ਦੇ ਅੱਜ ਮੇਰੇ ਹਿਸਾਬ ਨਾਲ ਤਿੰਨ ਸੌ ਕੇ ਆ ਨਾ ਸ਼ਾਇਦ, ਤਿੰਨ ਕੁ ਲੱਖ ਫੈਮਿਲੀ ਲੈ ਕੇ, ਤੇ ਇਹਦਾ ਆਹ ਹਾਲ ਆ ਇੰਸਟਾ ਤੇ, ਤੇ ਜੇ ਇਹਦੇ ਮਿਲੀਅਨ ਦੇ ਵਿੱਚ ਹੋ ਕੇ ਇਹ ਤਾਂ ਫਿਰ ਬਸ ਜਮਾਂ ਹੀ ਕਿਸੇ ਨੂੰ ਇਹਨੇ ਤਾਂ ਕੀੜੀਆਂ ਮਕੌੜੀਆਂ ਸਮਝਿਆ ਕਰਨਾ ਆਮ ਇਨਸਾਨਾਂ ਨੂੰ।
ਇਸ ਕਰਕੇ ਜੇ ਕਿਸੇ ਨੂੰ ਸੱਦਣਾ ਹੁੰਦਾ ਨਾ, ਚੀਫ ਗੈਸਟ ਤੌਰ 'ਤੇ ਲਾ ਲਓ, ਕਿਸੇ ਫੰਕਸ਼ਨ ਦੇ ਉੱਪਰ ਜਾਂ ਕਿਸੇ ਇਨੋਗ੍ਰੇਸ਼ਨ ਵਾਸਤੇ ਸੱਦਣਾ ਹੁੰਦਾ ਹੈ ਨਾ, ਤਾਂ ਇਹੋ ਜਿਹੇ ਲੋਕਾਂ ਨੂੰ ਸੱਦਿਆ ਕਰੋ ਜਿਹੜੇ ਮਤਲਬ ਜਿਵੇਂ ਹੈ ਨਾ ਕਪਿਲ ਨਰੂਲਾ ਵਰਗੇ ਹੋ ਗਏ, ਇਹ ਲੋਕ ਨੇ ਜਾਂ ਇਹਨਾਂ ਦੇ ਵਾਂਗੂ ਜਿਹੜੇ ਲੋਕਾਂ ਦੀ ਕਿਸੇ ਦੀ ਮਦਦ ਕਰਦੇ ਨੇ, ਨਾ ਕਿ ਇਹੋ ਜਿਹਿਆਂ ਨੂੰ ਜਿਹੜੇ ਰੱਬ ਨੂੰ ਟੱਬ ਦੱਸਦੇ ਨੇ। ਮੈਨੂੰ Sonu kaur ਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਗੀ, ਪਰ ਗੱਲ ਹੈਗੀ ਆ ਵੀ ਉਹਨੂੰ ਬੋਲਣ ਦਾ ਤਰੀਕਾ, ਵੀ ਬੰਦੇ ਦੇ ਵਿੱਚ ਕੋਈ ਤਾਂ ਗੁਣ ਹੋਣਾ ਚਾਹੀਦਾ। ਜਮਾਂ ਹੀ ਬੰਦਾ ਇੰਨਾ ਮਤਲਬ ਘਟੀਆ ਕਿਵੇਂ ਬੋਲ ਸਕਦਾ? ਵੀ ਕਿਸੇ ਨਾਲ ਰਿਸਪੈਕਟ ਨਾਲ ਗੱਲ ਕਰੋ ਤੁਸੀਂ। ਇਹੋ ਜਿਹੀਆਂ ਚੀਜ਼ਾਂ ਨਾ ਇਹ ਜ਼ਿਆਦਾਤਰ ਨਹੀਂ ਚੱਲਣ ਵਾਲੀ, ਇਹ ਤੁਸੀਂ ਅੱਜ ਗੱਲ ਲਿਖ ਲਓ। ਆ ਜਿੰਨਾ ਕੁ ਇਹ ਕਮਾ ਲੂਗੀ ਨਾ ਸਾਲ ਛੇ ਮਹੀਨਿਆਂ ਦੇ ਵਿੱਚ, ਓਕੇ ਆ, ਇਹ ਜ਼ਿਆਦਾ ਟਾਈਮ ਨਹੀਂ ਚੱਲਣ ਵਾਲੀ, ਕਿਉਂਕਿ ਇਹੋ ਜਿਹੇ ਜਿਹੜੇ ਇੱਕ ਕਹਾਵਤ ਜਿਹੀ ਹੁੰਦੀ ਆ, ਮੇਰੇ ਦਿਮਾਗ 'ਚੋਂ ਸਕਿੱਪ ਹੋ ਗਈ, ਅਤੇ ਇਹ ਜ਼ਿਆਦਾ ਟਾਈਮ ਨਹੀਂ ਚੱਲਦੇ ਹੁੰਦੇ ਇਹੋ ਜਿਹੇ ਲੋਕ ਜਿਹੜੇ ਇਸ ਤਰੀਕੇ ਦੇ ਨਾਲ ਚੱਲਦੇ ਨੇ, ਜਿਹੜੇ ਦੁਨੀਆ ਨੂੰ ਕੁਛ ਸਮਝਦੇ ਹੀ ਨਹੀਂ। ਆਪ ਤੋਂ ਵੱਡੇ ਨੂੰ ਰਿਸਪੈਕਟ ਨਾਲ ਬੁਲਾਓ ਅਤੇ ਆਪ ਤੋਂ ਛੋਟੇ ਨੂੰ ਆਦਰ ਮਾਣ ਨਾਲ। ਨਹੀਂ, ਨਰੂਲਾ ਜੀ ਨੇ ਮੈਥੋਂ ਕੀ ਲੈਣਾ ਸੀ, ਕਪਿਲ ਨਰੂਲਾ ਸਰ ਨੇ, ਉਹਨਾਂ ਨੂੰ ਮੈਨੂੰ ਰਿਪਲਾਈ ਕਰਨ ਦੀ ਕੀ ਲੋੜ ਪਈ ਸੀ? ਚਲੋ ਵੀਡੀਓ ਲਾਈਕ ਕੀਤੀ ਸੀ, ਮੈਂ ਸਟੋਰੀ ਪਾਤੀ, ਉਹ ਦੇਖ ਕੇ ਚਾਹੇ ਛੱਡ ਦਿੰਦੇ, ਪਰ ਇਨਸਾਨ ਦੇ ਵਿੱਚ ਇਨਸਾਨੀਅਤ ਹੋਣੀ ਜ਼ਰੂਰੀ ਹੈ। ਤਾਂ ਮੈਂ ਇਹੀ ਗੱਲ ਕਰਨਾ ਚਾਹੁੰਦੀ ਸੀ ਉਹਨਾਂ ਬਾਰੇ। ਤੇ ਚਲੋ ਜੀ, ਕਰਦੇ ਆਪਾਂ ਵੀਡੀਓ ਨੂੰ ਇੱਥੇ ਹੀ ਸਮਾਪਤ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। Thank you.